ਐਂਡ ਅਕੋਜੀਸ਼ਨ ਜਿਹੜਾ ਐਕਟ 2013 ਉਹਦੇ ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ ਸੈਕਸ਼ਨ 11 ਸੈਕਸ਼ਨ 19 ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਣੇ ਚਾਹੀਦੇ ਆ ਤੇ ਆਉਣ ਵਾਲੇ ਦੋ ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਅਰਾਊਂਡ 100 100 ਮਤਲਬ ਕਰੋੜ ਰੁਪਏ ਤੇ ਆਫਟਰ ਰੇਣੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲਾਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰਨਾ ਸ਼ੁਰੂ ਕਰਦੇ ਨੇ ਪਿਛਲੇ ਸਾਲ ਇੱਕ દੈਨਿਕ ਪੰਜਾਬੀ ਜਾਗਰਣ ਦੇ ਵਿੱਚ ਇੱਕ ਖਬਰ ਲੱਗੀ ਸੀ ਕਿ ਮਕੌੜਾ ਪੱਤਣਾ ਜਿੱਥੇ ਪੱਕਾ ਪੁਲ ਬਣਿਆ ਨਹੀਂਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੁਲਾ ਉਹ ਬਾਰਸਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕਾ ਤੇ ਉਹ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਸੋ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ ਸੀ ਉਹਦੇ ਡੀਸੀ ਨਾਲ ਗੱਲ ਕੀਤੀ ਵੀ ਇਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਲੈਦੇ ਹੋ ਸੀ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ ਸੋ ਅਸੀਂ ਉਹ ਪੈਸੇ ਦੇ ਦਿੱਤੇ ਫਿਰ ਪਿਛਲੇ ਸਾਲ ਪਲਟੂਨਪਾਲ ਦੁਆਰਾ ਫਿਰ ਉਹ ਕਿਸ਼ਤੀ ਆਈ ਹੀ ਨਹੀਂ ਸੀ ਤੇ ਵੱਜ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਲਟੂਨਪਾਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਹੈ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਕਿ ਕੱਲ ਨੂੰ ਪਲਟੂਨ ਪੁਲ ਚੱਕੇ ਰਹਿਣਾ ਤੇ ਅਸੀਂ ਕਿਸ਼ਤੀ ਆ ਗਈ ਹੈ ਜਿਸ ਦਾ ਤੁਹਾਡੇ ਨੋਟਿਸ ਵਿੱਚ ਆਇਆ ਸੀ ਕਿਸ਼ਤੀ ਦੀ ਲੋਡ ਹੈ ਤੇ ਉਹ ਹੋ ਗਿਆ ਹੁਣ ਲੋਕਾਂ ਦੀ ਜਿਹੜੀ ਤੁਸੀਂ ਆਣ ਕੇ ਵੀ ਸੁਣਿਆ ਹੈਗਾ ਮੰਗ ਹੈ ਕਿ ਪੱਕੇ ਉਹ ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ ਉਸੇ ਵੀ ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੁਣ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖੜਾ ਸੜ ਜਾਊਗਾ ਕਿਸ਼ਤੀ ਤੋਂ ਵੀ ਖੜਾ ਸੜ ਜਾਊਗਾ ਆਰਾਮ ਦੇ ਨਾਲ ਜੇ ਤਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਹੁੰਦੇ ਇਹ ਅਠ ਪਿੰਡੋਂ ਇਹ ਵੀ ਸ਼ੋਕੀ ਹੋ ਜਾਣਗੇ ਦੇਸ਼ ਦੀ ਅਪਰ ਹਾਊਸ ਦੇ ਮੈਂਬਰ ਹੋ ਤੁਸੀਂ ਅਸੀਂ ਉਹਦੀ ਆਵਾਜ਼ ਚੁੱਕੋਗੇ ਬੜੇ ਚਿਰਾਂ ਤੋਂ ਨਹੀਂ ਉਹ ਤਾਂ ਹੁਣ ਪੂਰਾ ਹੀ ਹੋ ਗਿਆ ਉਹ ਸਮੱਸਿਆ ਜਿਹੜੀ ਹੈਗੀ ਉਹ ਸੋਲਵ ਹੋ ਗਈ ਹੈ ਤੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸਿਓ ਜਦੋਂ ਮਰਜ਼ੀ ਸਾਡੇ ਨਾਲ ਸੰ ਵਾਜ ਜੋ ਤੁਸੀਂ ਧਰ ਧਰਤੀ ਵਾਲੀ ਅਸੀਂ ਉੱਥੇ ਬੋਲਣ ਵਾਸਤੇ ਹੀ ਬੈਠੇ ਜਿੱਨੇ ਸਾਨੂੰ ਸਮਾਂ ਮਿਲੂਗਾ ਜੀ ਜ਼ਰੂਰ ਬੋਲਣਾ